ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਤਾਜਪੁਰ, ਜ਼ਿਲ੍ਹਾ ਇਹਨੂੰ ਲੁਧਿਆਣਾ ਪੈਂਦਾ, ਤਹਿਸੀਲ ਇਹਨੂੰ ਰਾਏਕੋਟ ਪੈਂਦੀ ਹੈ। ਰਮਨੇ ਦੇ ਘਰੇ ਵੀਡੀਓ ਬਣਾ ਰਹੇ ਆ। ਨੌਜਵਾਨ ਮੁੰਡਾ ਵਪਾਰ ਦਾ ਕੰਮ ਕਰਦਾ, ਰਾਏਕੋਟ ਲੁਧਿਆਣਾ ਇਸ ਏਰੀਏ ਚੋਂ ਸਾਰਿਆਂ ਨਾਲੋਂ ਮੁੱਲ ਜਾਇਜ਼ ਹੁੰਦੇ ਆ। ਕੋਈ ਬਾਹਲੀ ਗੱਲ ਦੱਸਣ ਦੀ ਤਾਂ ਲੋੜ ਨਹੀਂ, ਤੁਸੀਂ ਸਾਰੇ ਹੀ ਜਾਣਦੇ ਆ। ਡੇਲੀ ਵਾਂਗੂ ਪਸ਼ੂ ਆਉਂਦੇ ਆ, ਜਿਹੜੇ ਭੈਣ ਭਰਾ ਲੈ ਕੇ ਜਾਂਦੇ ਆ ਪਸ਼ੂ, ਉਹ ਨਾਲ ਹੋਰ ਆਪਦੇ ਚਾਚੇ ਤਾਇਆਂ ਨੂੰ ਦਵਾ ਕੇ ਲੈ ਜਾਂਦੇ, ਕਿਉਂਕਿ ਜਮਾਂ ਜਾਇਜ਼ ਮੁੱਲ ਹੁੰਦੇ। ਆਪਾਂ ਨੂੰ ਵੀ 6-7 ਸਾਲ ਹੋ ਗਏ ਇਸ ਘਰੋਂ ਵੀਡੀਓ ਬਣਾਉਂਦਿਆਂ ਨੂੰ, ਲੰਮਾ ਟਾਈਮ ਹੀ ਹੋ ਗਿਆ। ਜਮਾਂ ਜਾਇਜ਼ ਮੁੱਲ ਦੀਆਂ 4 ਵਹਿੜਾਂ, ਦੋ ਕੁ ਨਗ ਪਤਾ ਮੇਰੇ ਹਿਸਾਬ ਨਾਲ ਸੂਏ ਸਵਾਏ ਆ, ਦੂਜੇ ਗੱਭਣ ਆ। ਇਨਫੋਰਮੇਸ਼ਨ ਲੈ ਦਿੰਨਾ, ਬਾਕੀ ਬਾਈ ਨੂੰ ਪੁੱਛ ਲੈਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਦੀ।
ਨਾਮ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਫੋਨ ਨੰਬਰ ਦੱਸ।
7973233431।
ਕਿਹੜੇ ਪਾਸੋਂ ਲੱਗੀ ਹੈ?
ਇਹ ਤੇ ਲੱਗੇ ਨੇ ਵੀਰੇ।
ਦੱਸ ਰਮਣੇ ਇਹਦੇ ਬਾਰੇ।
ਵੀਰੇ, ਇਹ ਮੂੰਹੋਂ ਦੋ ਦੰਦ ਆ ਬੱਸੀ, ਦੋਂਦੀ ਆ ਵੀਰੇ, ਪਹਿਲਾ ਸੂਆ ਵੀਰੇ।
ਦੋਂਦੀ।
ਇਹਦਾ ਵੀਰੇ 1 ਮਹੀਨਾ 5 ਦਿਨ ਬਾਕੀ ਪਿਆ।
ਇੱਕ ਮਹੀਨਾ ਪੰਜ ਦਿਨ,
1 ਮਹੀਨਾ 5 ਦਿਨ ਬਾਕੀ ਆ, 5-4 ਦਿਨ ਇੱਧਰ ਉੱਧਰ ਹੋ ਸਕਦੇ ਆ।
ਉਹ ਤਾਂ ਪਤਾ ਨਹੀਂ ਹੁੰਦਾ,
ਕੋਈ ਮਾਲਕਾਂ ਦੱਸਣ ਮੁਤਾਬਕ 1 ਮਹੀਨਾ 5 ਦਿਨ ਬਾਕੀ ਆ। ਇਹ ਨਹੀਂ ਪਤਾ 5 ਦਿਨ ਘੱਟ ਲਾਏ ਵੇ, ਇਹ ਨਹੀਂ ਪਤਾ 5 ਦਿਨ ਵੱਧ ਲਾਏ ਵੇ।
ਉਹ ਤਾਂ ਰੱਬ ਦੇ ਰੰਗ ਆ।
ਹਾਂ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ।
ਚਾਰ ਹੀ ਮੋਟੇ ਮੋਟੇ ਥਣ ਆ। ਮਹੀਨੇ ਦੀ ਕੱਚੀ ਮੰਨ ਲਓ, 5 ਦਿਨ ਪਹਿਲਾਂ ਵੀ ਸੂ ਸਕਦੀ ਹੈ ਤੇ 5 ਦਿਨ ਉੱਪਰ ਵੀ ਲੈ ਸਕਦੀ। ਬਾਈ ਇੱਕ ਮਹੀਨਾ 5 ਦਿਨ ਦੱਸਦੇ ਆ।
ਮੁੱਲ ਵੀਰੇ ਆਪਾਂ ਬੱਸੀਆਂ ਵਾਲੇ ਕਰਨਾਗਾ।
ਅੱਛਾ, ਪਹਿਲਾਂ ਹੀ ਦੱਸ ਦੇ ਫਿਰ।
ਹਾਂ, ਇੱਕ ਘੱਟ 50 ਦੇ ਦੂੰਗਾ।
ਇੱਕ ਘੱਟ 50 ਨੰਜਾ ਦੀ।
49 ਦੀ। ਤੂੰ ਆਪ ਨਾ ਨਾ ਵੀਰੇ, ਆਹ ਸਾਲਾ 25-30 ਦੇ ਬੱਸੀ ਮਿਲੂਗੀ, ਖੀਰੀ ਲੈਣੀ ਹੋਵੇ।
ਲੜਿਆ ਲੜਿਆ ਤਾਂ ਨਹੀਂ ਅੱਜ? ਹਾਂ ਇਹੀ ਹਾਂ।
ਇਹ ਦੋ ਦੰਦ ਬੱਸੀ ਆ, ਮਹੀਨਾ ਅਗਲਾ ਸਾਂਭ ਲੈ, 70-75 ਹਜ਼ਾਰ ਦੀ ਆ ਬੋਲਿਆ ਤੈਨੂੰ।
ਕੱਢ ਬਾਹਰ ਨੂੰ। ਦੋਸਤੋ, ਇਹ 'ਚ ਕੋਈ ਝੂਠ ਵਾਲੀ ਗੱਲ ਨਹੀਂ। ਜੇ ਕਿਸੇ ਨੂੰ ਲੱਗਦਾ ਨਾ 20-25 ਹਜ਼ਾਰ ਦੀ ਵੱਛੀ
ਕੁਆਲਿਟੀ ਦੇਖ ਵੀਰੇ, ਮੂੰਹ ਤੇ ਮਾਰ ਦੇ।
ਬਾਹਲੀ ਕਹਿਤਾ, ਇਹਦੂ ਘੱਟ ਮਿਲ ਜਾਂਦੀਆਂ। ਤੁਰ ਕੇ ਗੇੜਾ ਦੇ ਕੇ ਵੇਖ ਲਿਓ।
23 ਤਰੀਕ ਨੂੰ ਮੰਡੀ ਤੇ ਜਾਏ ਹੁੰਦੇ ਪਤਾ ਲੱਗੇ।
ਹਾਂ, ਜਗਰਾਵਾਂ ਮੰਡੀ ਤੇ ਵੇਖ ਲਿਓ ਗੇੜਾ ਦੇ ਕੇ। ਚੰਗੀਆਂ ਬਰੀਡ ਵਾਲੀਆਂ ਵੱਛੀਆਂ ਤਾਂ ਪਹਿਲਾਂ ਹੀ 25-30 ਹਜ਼ਾਰ ਦੀਆਂ ਵਿਕਦੀਆਂ ਸੀ, HF ਜਾਂ ਜਰਸੀ। ਹੁਣ ਜਾਨਵਰ ਘਟ ਗਿਆ, ਕ੍ਰਾਸ ਵੱਛੀ ਵੀ ਵਿਕੀ ਜਾਂਦੀ ਆ।
ਵੀਰੇ ਹੁਣ ਭਗਾਈ ਨਾ ਕਰੇ, ਹੁਣ ਮੁੱਲ ਮੈਂ ਜਮਾ ਜਾਇਜ਼ ਕੀਤਾ ਵਾ। ਜੇ ਕੋਈ 46 47 ਵਾਲਾ ਵੀਰਾ ਮੈਨੂੰ ਫੋਨ ਨਾ ਲਾਵੇ,
ਹਾਂ ਸਹੀ ਆ, ਸਹੀ ਆ। ਛੋੜ ਕਰੇਗਾ ਆਪਦੀ ਮਰਜ਼ੀ ਨਾਲ, ਛੋੜ ਬਾਈ ਕਰੂ ਆਪਦੀ ਮਰਜ਼ੀ ਨਾਲ।
ਛੋੜ ਕਰੂੰਗਾ ਵੀਰੇ।
ਮਹੀਨਾ ਇਹਨੂੰ ਕੋਈ ਸਾਂਭ ਲੈਂਦਾ, ਇੱਕ ਗੱਟਾ ਟ੍ਰਾਂਜੈਕਸ਼ਨ ਦਾ ਕਾਰਗਰ ਵਾਲਾ ਪਾ ਲੇ 2000 ਵਾਲਾ, ਨਾਲੇ ਤਾਂ ਵਜਨ ਹੋਰ ਕਰ ਜੂ, ਵਜਨ ਤਾਂ ਪਹਿਲਾਂ ਹੀ ਬਹੁਤ ਆ, ਤੇ ਸੋਹਣਾ ਹਵਾਨਾ ਤਿਆਰ ਕਰਕੇ ਸੂ। ਜਮਾਂ ਜਾਇਜ਼ ਮੁੱਲ ਆ 49,000। ਇਦੂ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ ਦੇਣੀ ਵੀ ਕਿਸੇ ਨੇ ਕੀ ਆ।
ਕੁਆਲਿਟੀ ਨਿਗਾਹ ਮਰਵਾ ਦੇ ਵੀਰੇ, ਕਿਹੋ ਜਿਹੀ ਕੁਆਲਿਟੀ ਆ ਬੱਸੀ ਦੀ।
ਹਾਂ, ਬੂਥੀ ਬਾਥੀ ਪੂਰੀ ਸੋਹਣੀ ਆ, ਮੂੰਹ ਤੋਂ ਦੋ ਦੰਦ ਆ। ਇੱਕ ਹੋਰ ਗੱਲ ਆ, ਜੇ ਕਿਸੇ ਨੇ ਤਿਆਰ ਕਰਕੇ ਨਹੀਂ ਵੀ ਵੇਚਣੀ, ਦੁੱਧ ਪੀਣ ਨੂੰ ਲੈਣੀ ਆ, ਅੱਜ ਤੁਹਾਨੂੰ ਵੱਛੀ ਭਾਅ 'ਚ ਮਿਲਦੀ ਆ। 2 ਸੂਏ, 3 ਸੂਏ, ਭਾਵੇਂ 4 ਸੂਏ ਦੁੱਧ ਪੀ ਕੇ ਨਾ ਕੋਈ ਗਾਂ ਬਣਾ ਕੇ ਵੀ ਸੇਲ ਕਰਦੇ, ਉਦਣ ਵੀ 55-60 ਹਜ਼ਾਰ ਦੀ ਇਹਨੇ ਵਿਕ ਜਾਣਾ, ਕਿਉਂਕਿ ਦਿਨੋਂ ਦਿਨ ਮਹਿੰਗਾਈ ਵੱਧਦੀ ਆ।
ਬਾਕੀ ਵੀ ਥਣ ਬਹੁਤ ਚੰਗਾ ਲੱਗਿਆ ਮੇਨ ਚੀਜ਼।
ਜਿਹੜੀ ਪਿਛਲੇ ਸਾਲ ਵਹਿੜ ਜਿੰਨੇ ਪੈਸਿਆਂ ਦੀ ਮਿਲਦੀ ਸੀ, ਹੁਣ ਓਨੇ ਪੈਸਿਆਂ ਦੀ ਵਹਿੜ ਨਹੀਂ ਮਿਲਦੀ। ਪਿਛਲੇ ਸਾਲ ਨਾਲੋਂ 10,000 ਗਾਂ ਮਹਿੰਗੀ ਆ, ਭਾਵੇਂ ਮੱਝ ਹੋਵੇ ਤੇ ਭਾਵੇਂ ਹੋਰ ਕੋਈ ਵੈਰਾਈਟੀ ਹੋਵੇ, ਮਹਿੰਗਾਈ ਸਾਰੇ ਪਾਸੇ ਹੀ ਵਧੀ ਆ।
ਤੇ ਜਮਾਂ ਜਾਇਜ਼ ਮੁੱਲ ਆ, 49 ਦੀ ਦੇ ਦੇਣੀ ਆ। ਮਹੀਨੇ ਦੀ ਕੱਚੀ ਆ, ਦੋ ਸੂਏ ਤਿੰਨ ਸੂਏ ਦੁੱਧ ਪੀ ਕੇ ਵੀ ਸੇਲ ਕਰੋਗੇ ਨਾ ਤਾਂ ਵੀ 55-60 ਹਜ਼ਾਰ ਦੀ ਜਦੋਂ ਮਰਜ਼ੀ ਵੇਚ ਦਿਓ। ਤੇ ਜਿਹੜਾ ਦੁੱਧ ਪੀ ਲਓਗੇ 2-3 ਸਾਲ, 2-3 ਸੂਏ, ਉਹ ਤੁਹਾਡਾ ਫਰੀ ਦਾ, ਉਹ ਨਹੀਂ ਤੁਸੀਂ ਸੇਵਾ ਕੀਤੀ ਹੋਣੀ, ਚਾਰ ਹੀ ਥਣ ਆ।
ਬਾਕੀ ਵੀਰੇ ਥਣ ਬਹੁਤ ਚੰਗਾ, ਜਿਵੇਂ ਪਲੂਣ ਬੱਸੀ ਆ, ਸੀਲ ਵੀ ਬਥੇਰੀ ਆ, ਥਣ ਵੀ ਬਹੁਤ ਚੰਗਾ ਗਾ।
ਹਾਂ, ਮਹੀਨਾ ਸਾਂਭਣੀ ਪਊਗੀ, ਇੱਕ ਗੱਟਾ ਖਵਾ ਲਿਓ, ਨਾਲੇ ਤਾਂ ਵਜਨ ਹੋਰ ਕਰ ਜੂ।
ਜੇ ਕਿਸੇ ਨੂੰ ਵੀਰੇ ਡਾਊਟ ਹੋਊਗਾ ਬਈ ਵੱਧ ਟਾਈਮ ਦੀ ਕੱਚੀ ਆ, ਆਪਦੀ ਬੰਦਾ ਇੱਥੇ ਚੈੱਕ ਕਰਾ ਲਵੇ।
ਹਾਂ, ਚੈੱਕ ਕਰਾ ਕੇ ਲੈ ਜੇ।
ਜਦੋਂ ਗੇਟੋਂ ਬਾਹਰ ਹੋਊ ਫਿਰ ਮੈਂ ਕੋਈ ਲਾਂਭਾ ਨਹੀਂ ਲੈਣਾ।
ਸਹੀ ਹੈ,
ਜੇ ਕਿਸੇ ਨੂੰ ਲਾਂਭਾ ਹੋਊਗਾ, ਜੇ ਕਿਸੇ ਨੂੰ ਯਕੀਨ ਆ ਫਿਰ ਉਵੇਂ ਲੈ ਜਾਵੇ, ਜੇ ਕਿਸੇ ਨੂੰ ਡਾਊਟ ਆ ਆਪਦੀ ਚੈੱਕ ਕਰਾ ਲਵੇ।
ਸਹੀ ਹੈ। ਦੋਸਤੋ, ਜੇ ਕੋਈ ਚੈੱਕ ਕਰਾ ਕੇ ਲੈ, ਪਹਿਲੀ ਗੱਲ ਤਾਂ ਆਪਦੀ ਤਸੱਲੀ ਕੱਢ ਲਿਓ ਯਾਰ। ਰਮਣਾ ਸਾਫ਼ ਆ ਦਿਲ ਦਾ, ਝੂਠ ਨਹੀਂ ਮਾਰਦਾ। ਇੱਕ ਮਹੀਨਾ 5 ਦਿਨਾਂ ਦੀ ਇਹ ਕੱਚੀ ਆ। ਜੇ ਕਿਸੇ ਨੂੰ ਸ਼ੱਕ ਹੈਗੀ ਆ, ਹੋਰ ਨਾ ਕਿਤੇ 3 ਮਹੀਨੇ ਪਏ ਹੋਣ, ਛੇਆਂ ਦੀ ਗੱਭਣ ਹੋਵੇ, ਅਗਲਾ ਡਾਕਟਰ ਲਿਆਵੇ, ਚੈੱਕ ਕਰਾ ਕੇ ਲੈ ਜੇ। ਨਹੀਂ ਰਮਣਾ ਡਾਕਟਰ ਸਾਧੂ, ਆਪਦੀ ਤਸੱਲੀ ਕਰਾ ਲਿਓ। ਜਮਾਂ ਜਾਇਜ਼ ਮੁੱਲ 48-49 ਹਜ਼ਾਰ ਦੀ ਕਿਹਨੇ ਦੇਣੀ ਆ? ਦੋਂਦੀ ਵੱਛੀ, ਇਹ ਕਿਹੜਾ ਕੋਈ ਬੁੱਢੀ ਆ, ਪਹਿਲੇ ਸੂਏ ਸੂਣਾ, ਮੂੰਹ ਤੋਂ ਦੋ ਦੰਦ ਆ। 2 ਨੰਬਰ ਤੇ ਆ ਜਾ।
ਵੀਰੇ ਇਹ ਮਾਲਕਾਂ ਨੇ ਆਪਾਂ ਨੂੰ 25 ਦਿਨ ਦੀ ਕਿਹਾ ਕੱਚੀ ਆ, ਪਰ ਆਪਾਂ ਮਹੀਨਾ ਕਹਿ ਕੇ ਦੇਵਾਂਗੇ।
ਹਾਂ,
ਮੂੰਹੋਂ ਛੇ ਦੰਦ ਦਾ, ਦੂਜਾ ਸੂਆ ਗਾ, ਦੂਜਾ ਸੂਆ।
ਦੂਜਾ ਸੂਆ, 25 ਦਿਨਾਂ ਦੀ ਕੱਚੀ।
25 ਦਿਨ ਮਾਲਕਾਂ ਨੇ 25 ਦਿਨ ਕਿਹਾ, ਮੈਂ ਮਹੀਨਾ ਕਹਿ ਕੇ ਦਊਂਗਾ।
ਕਿੰਨਾ ਕੁ ਦੁੱਧ ਦੇ ਦੂ?
ਵੀਰੇ ਦੁੱਧ ਤਾਂ ਪਹਿਲੇ ਸੋ 14 ਕਿਲੋ, ਬਾਕੀ ਉਹਨਾਂ ਲਈ ਸੇਵਾ ਡਿਪੈਂਡ ਆ, ਅਗਲਾ 16 17 ਵੀ ਲੈ ਸਕਦਾ, 10 ਵੀ ਲੈ ਸਕਦਾ।
ਹਾਂ, ਗੱਲ ਕੀਤੀ ਤੂੰ ਸਹੀ ਆ। ਨਹੀਂ ਆਮ ਵਪਾਰੀ ਘੱਟ ਨਹੀਂ ਦੱਸਦਾ ਹੁੰਦਾ, ਵੱਧ ਹੀ ਦੱਸਦਾ ਹੁੰਦਾ।
ਠੀਕ ਆ। ਹਾਂ, ਆਪਾਂ ਐਵੇਂ ਇੱਕ ਹੁਣ ਆਹ ਬੈਠ ਦੁੱਧ ਵਾਲੀ ਆ, ਆਪਾਂ ਟਣਕਾ ਕੇ ਕਵਾਂਗੇ ਇੰਨਾ ਦੁੱਧ ਆ, ਬੰਦਾ ਪੰਜ ਡੰਗ ਚੋ ਲਵੇ।
ਤਿਆਰ ਆ, ਕੱਢ ਬਾਹਰ ਨੂੰ।
ਹਾਂ, ਦੁੱਧ ਤਿਆਰ ਆ।
ਦੋਸਤੋ, ਬਾਈ ਕਹਿੰਦਾ ਆ ਵੈੜ ਦੁੱਧ ਵਾਲੀ ਆ, ਮਤਲਬ ਸੂਈ ਸਵਾਈ ਆ। ਜਿੰਨਾ ਦੁੱਧ ਦੱਸਿਆ ਬਾਈ ਕਹਿੰਦਾ ਕੰਡੇ ਵਾਲਾ ਹੋਊ, ਕੰਡਾ ਲਿਆਓ, ਚੋ ਕੇ ਲੈ ਜਾਓ। ਹੁਣ ਆ ਗੱਭਣ ਹੈ ਆ, ਮਾਲਕਾਂ ਨੇ 14 ਕਿਲੋ ਦੁੱਧ ਕਿਹਾ, ਹੋ ਸਕਦਾ ਬਾਈ ਕਹਿੰਦਾ 16 ਪਿਆ ਜੇ, ਹੋ ਸਕਦਾ 10 ਹੀ ਰਹਿ ਜੇ। ਇਹ ਵੀ ਗੱਲ ਸਹੀ ਆ, ਆਮ ਵਪਾਰੀ ਘੱਟ ਦੁੱਧ ਨਹੀਂ ਕਹਿੰਦਾ ਹੁੰਦਾ, ਵੱਧ ਹੀ ਦੱਸਦਾ ਹੁੰਦਾ, 16 ਕਹਿੰਦਾ, 15 ਕਹਿੰਦਾ, ਪਰ ਇਹਨੇ ਤਾਂ 10 ਵੀ ਕਹਿਤਾ ਨਾਲ।
ਬਾਕੀ ਵੀਰੇ ਕੁਆਲਿਟੀ ਆਪਣੇ ਡੰਗਰ, ਕੁਆਲਿਟੀ ਬਹੁਤ ਚੰਗੀ ਹੈ ਸਾਰੇ ਡੰਗਰਾਂ ਦੀ, ਮੂੰਹੋਂ ਵੀ ਬਾਕੀ ਦੰਦਾਂ ਦੇ ਵਿੱਚ ਇਹ ਵੀ ਛੇ ਦੰਦ ਆ।
ਹਾਂ, ਛਿੱਗੀ ਵੱਛੀ, ਦੂਜਾ ਸੂਆ, 25 ਦਿਨ ਪਏ ਆ। ਬਾਈ ਕਹਿੰਦਾ 5 ਦਿਨ ਆਪਾਂ ਵੱਧ ਕਹਿੰਦੇ ਆ, ਮਹੀਨੇ ਦੀ ਕੱਚੀ ਮੰਨ ਕੇ ਲੈ ਜਾਓ ਕੋਈ। ਜਰਸੀ ਬਰੀਡ ਦੀ ਪੂਰੀ ਸੋਹਣੀ ਵੱਛੀ, ਦੂਜਾ ਸੂਆ, 6 ਦੰਦ, ਚਾਰ ਹੀ ਥਣ ਇਹਦੇ ਆ। ਨਵਾਂ ਜਾਇਜ਼ ਮੁੱਲ ਇਹਦਾ?
ਇਹ ਵੀਰੇ ਦੋ ਘੱਟ 50 ਦੇ ਦਾਂਗੇ, 48 ਵੀਰੇ।
48 ਦੀ। ਜੇ ਕੋਈ ਪਹਿਲੀ ਜੋੜੀ ਲੈ ਲੂ,
ਕਿਵੇਂ ਵੀਰੇ?
ਜੇ ਕੋਈ ਪਹਿਲਾ ਜੋੜਾ ਲੈ ਲੂ, ਪੂਰਾ ਮਾਨਤਾਨ
ਮਾਨ ਤਾਂ ਕਰ ਦਾਂਗੇ, ਕੋਈ ਗੱਲ ਨਹੀਂ।
ਕੱਢ ਬਾਹਰ ਨੂੰ ਤਾਂ ਕੋਈ ਗੱਲ ਨਹੀਂ, ਹੁਣ ਬੋਕਰ ਮਾਰਨੀ ਪਊਗੀ, ਲੈ ਚੱਲ ਉਧਰ ਨਹੀਂ।
ਚੱਲ ਕੋਈ ਗੱਲ ਨਹੀਂ, ਧੋ ਦਾਂਗੇ ਫਰਸ਼ ਬਾਅਦ ਚੋਂ।
ਇਹ ਬਾਈ ਕਹਿੰਦਾ 48,000 ਦੀ ਦੇ ਦੇਣੀ ਹੈ, ਇੱਕ ਨੰਬਰ 49 ਦੀ। ਜੇ ਕੋਈ ਜੋੜਾ ਲੈ ਲੈਂਦਾ ਕੋਈ ਗੱਲ ਨਹੀਂ, ਕਿਰਾਏ ਭਾੜੇ ਜੋਗਾ ਮਾਨਤਾਨ ਬਾਈ ਵੱਧ ਕਰ ਦੂਗਾ। ਨਹੀਂ ਛੋੜ ਛੋੜ ਹੋਊਗੀ ਦੋਵਾਂ ਨਗਾਂ ਚੋਂ, ਕੱਲਾ ਕੱਲਾ ਲੈਂਦਾ ਅਗਲਾ। ਤੇ ਜੇ ਕੋਈ ਜੋੜਾ ਲੈ ਲੈਂਦਾ ਕੋਈ ਗੱਲ ਨਹੀਂ, ਤੇਲ ਪਾਣੀ ਜੋਗਾ, ਕਿਰਾਏ ਭਾੜੇ ਜੋਗਾ ਮਾਨਤਾਨ ਵੱਧ ਕਰ ਦੂ। ਆਹ ਦੋਂਦੀ ਵੱਛੀ ਆ, ਪਹਿਲੇ ਸੂਏ ਸੂੰਦੀ ਆ, ਮਹੀਨੇ ਦੀ ਕੱਚੀ, ਇੱਕ ਮਹੀਨਾ 5 ਦਿਨਾਂ ਦੀ ਆਹ, 25 ਦਿਨਾਂ ਦੀ ਕੱਚੀ ਆ। ਬਾਈ ਕਹਿੰਦਾ 5 ਦਿਨ ਵੱਧ ਮੰਨ ਲਓ, ਮਹੀਨਾ ਹੀ ਮੰਨ ਲਓ।
ਲੈ ਵੀਰੇ, ਚਾਰ ਹੀ ਥਾਣਾ ਵੀਰੇ, ਕੋਈ ਵਾਧੂ ਘਾਟੂ ਥਾਂ ਹੋ ਨਹੀਂਗਾ।
ਹਾਂ, ਲਾਏ ਵੱਛੀ ਪਈ ਵੀ ਆ, ਗੱਟਾ ਕਾ ਅਗਲਾ ਇਹਨੂੰ ਪਾਲੇ, ਜੇ ਕੋਈ ਜੋੜਾ ਲੈ ਜਾਂਦਾ ਦੋ ਗੱਟੇ ਲਿਆਵੇ ਫੀਡ ਦੇ, ਦੋ ਗੱਟੇ ਪਾਲੇ, ਦੋਵਾਂ ਗੱਟਿਆਂ ਦੇ ਵਿੱਚ ਇਹਨਾਂ ਨੇ ਤਿਆਰ ਹੋ ਜਾਣਾ। ਇਹ ਦੇ ਦੇਣੀ ਆ 48,000 ਦੀ, ਮੂੰਹ ਤੋਂ 6 ਦੰਦ ਆ। 3 ਨੰਬਰ ਤੇ ਰਮਣੇ ਦੁੱਧ ਵਾਲੀ ਤੇ ਆ। ਮੈਂ ਤਾਂ ਕਹਿੰਦਾ ਰਮਣੇ ਯਾਰ ਇਹਨਾਂ ਦੋਵਾਂ ਦਾ ਕਿਰਾਇਆ ਛੱਡ ਦੇ, ਜੇ ਕੋਈ ਜੋੜਾ ਲੈ ਜਾਂਦਾ।
100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਵੀਰੇ, ਅਪ ਡਾਊਨ 100 ਕਿਲੋਮੀਟਰ ਪਵੇ ਪਹੁੰਚ ਕਰ ਹਾਂ 100 ਕਿਲੋਮੀਟਰ।
ਕੋਈ 50 ਨਹੀਂ, ਕੋਈ 40 ਨਹੀਂ, 100 ਕਿਲੋਮੀਟਰ।
ਹਾਂ
ਲਓ ਬਈ, ਕੋਈ 50 ਕਿਲੋਮੀਟਰ ਨਹੀਂ, ਕੋਈ 40 ਨਹੀਂ। ਮੈਂ ਤਾਂ ਨੇੜੇ ਹੀ ਗੱਲ ਕੀਤੀ ਸੀ, ਪਰ ਰਮਣਾ ਕਹਿੰਦਾ 100 ਕਿਲੋਮੀਟਰ ਤੱਕ ਜੇ ਕੋਈ ਆ ਵਹਿੜਾ ਜੋੜਾ ਲੈ ਲੈਂਦਾ ਪਹੁੰਚ ਕਰ ਦੂੰਗਾ 100 ਕਿਲੋਮੀਟਰ ਤੱਕ।
ਬਾਕੀ ਬੰਦਾ ਐ ਨਾ ਕਹੇ ਵੀ ਕੱਦ ਨਿੱਕਾ ਜਿਹਾ ਗਾ ਵੀਰੇ, ਕੱਦ ਪੂਰਾ ਗਾ, ਐ ਨਾਲ ਛੋਟੀ ਨਾ ਸਮਝੇ, ਕੱਦ ਵੱਸੀਆ ਪੂਰਾ ਗਾ ਵੀਰੇ।
ਹਾਂ ਦੋਸਤੋ, ਦੋਵੇਂ ਵਹਿੜਾ ਕੱਦ ਵਾਲੀਆਂ, ਕੋਈ ਨਿੱਕੀਆਂ ਗੋਡੇ ਕੇ ਜਿੱਡੀਆਂ ਨਹੀਂ ਆ। ਖੁਰਨੀ ਦੇ ਹਿਸਾਬ ਨਾਲ ਲਾ ਲਓ ਭਾਵੇਂ ਅੰਦਾਜ਼ਾ। ਰਮਣੇ ਦਾ ਕੱਦ ਤਾਂ 6 ਫੁੱਟ ਆ, ਇਹਦੇ ਹਿਸਾਬ ਨਾਲ ਤਾਂ ਨਿੱਕੀਆਂ ਲੱਗਣੀਆਂ, ਪਰ ਵਹਿੜਾ ਕੱਦ ਵਾਲੀਆਂ। ਵੀਡੀਓ ਕਾਲ ਤੇ ਤਸੱਲੀ ਕਰ ਲਿਓ। ਜੋੜੇ ਦੀ 100 ਕਿਲੋਮੀਟਰ ਤੱਕ ਪਹੁੰਚ ਕਰ ਦੂ ਰਮਣਾ। 3 ਨੰਬਰ ਤੇ ਆ ਦੁੱਧ ਵਾਲੀ ਤੇ। ਕਿੰਨਾ ਦੁੱਧ ਕੰਡੇ ਵਾਲਾ?
ਵੀਰੇ ਇਹ 1.5 ਮਹੀਨੇ ਦੀ ਸੂਈ ਹੋਈ ਆ, ਅੱਜ ਤਾਰਾਂ ਦੇ ਰਹੀ ਆ, ਬੇਸ਼ੱਕ ਚੈੱਕ ਕਰਾ ਦੋ। ਮੈਂ ਤਾਂ ਹਾਂ ਹੀਟ ਦੇ ਵਿੱਚ ਆ, ਮੈਂ ਤਾਂ ਹੀ ਸਾਫ਼ ਨਹੀਂ ਕਰੀ, ਹੀਟ ਦੇ ਵਿੱਚ ਆ।
ਹੀਟ ਚ ਹੈ, ਤਾਰਾਂ ਤਾਂ ਹੀ ਨਹੀਂ ਲਾਈਆਂ।
ਹਾਂ ਤਾਰਾਂ ਤਾਂ ਹੀ ਲਾਇਆ ਲੱਗਾ, ਤੈਨੂੰ ਪਤਾ ਵੀਰੇ ਵਪਾਰੀਆਂ ਯਕੀਨ ਵਾਲਾ ਘੱਟ ਹੀ ਮੰਨਦਾ ਹੁੰਦਾ।
ਹਾਂ, ਪਰ ਸਾਰੇ ਮਾੜੇ ਵੀ ਨਹੀਂ।
ਹਾਂ ਸਾਰੇ ਮਾੜੇ ਵੀ ਨਹੀਂ ਹੁੰਦੇ ਪਾਪਾ, ਤਾਂ ਹੀ ਤਾਰਾਂ ਸਾਫ਼ ਨਹੀਂ ਕੀਤੀਆਂ। ਇਹ ਥੱਲੇ ਵੀਰੇ ਦੁੱਧ ਸੀਗਾ 15 ਕਿਲੋ, ਹੁਣ ਇਸ ਟਾਈਮ 14 ਕਿਲੋ, ਪਰ ਮੈਂ 13 ਕਿਲੋ ਕਹਿ ਕੇ ਦਊਂਗਾ।
ਜੋਖ ਲੈ ਅਗਲਾ।
ਮੈਂ ਕਹਿੰਦਾ ਬਾਲਟੀ ਕੰਡਾ ਉਹਦਾ ਨਾਲ ਲਿਆ ਬਈ, ਜਿਹਨੇ ਚੂਣੀਆਂ 4 ਡੰਗ ਚ ਹੋਵੇ, 5 ਡੰਗ ਚ ਹੋਵੇ, ਜਦੋਂ ਗੇਟੋਂ ਬਾਹਰ ਅਗਲੇ ਦੀ ਬੇਸ਼ੱਕ ਜਿਹਨੇ ਉਹ ਦੂਰੋਂ ਬੰਦੇ ਨੇ ਆਉਣਾਗਾ, ਬੰਦਾ ਵੀਡੀਓ ਕਾਲ ਤੇ ਚੋਲਵੇ।
ਕਿੰਨੇ ਦੀ? ਕਿੰਨੇ ਦੀ? ਅੱਛਾ,
ਮੈਂ ਹਾਂ 3 ਡੰਗ 2 ਡੰਗ ਜਿੰਨੇ ਡੰਗ ਕਹੂੰਗਾ ਉਹਨਾਂ ਡੰਗ ਚਵਾ ਦੂੰਗਾ, ਪਰ ਪਹਿਲਾਂ ਮੈਂ ਹਾਂ ਪਰ ਮੈਂ ਪਹਿਲਾਂ ਪਰ ਇਹੋ ਜਿਹੀ ਵੇਖਾ ਲੋਕ ਅਗਲਾ ਚੋ ਲੈਂਦਾ ਮੁੜ ਕੇ ਆਉਂਦੇ ਨਹੀਂ, ਮੈਂ 10,000 ਰੁਪਏ ਪਹਿਲਾਂ ਬਿਆਨਾ ਪਵਾਉਂ,
ਇੱਕ ਟਾਈਮ ਆਪ ਚੋਲੇ, ਉਦੋਂ ਬਾਅਦ ਵੀਡੀਓ ਤੇ ਚੋਲੇ, ਉਦੋਂ ਪਹਿਲਾਂ ਵੀਡੀਓ ਤੇ ਚੋਲੇ, ਬਾਅਦ ਚ ਆਪ ਚੋਲੇ ਆ ਗਏ। ਹਾਂ, ਇਹ ਤਾਂ ਗੱਲ ਹੈਗੀ ਆ।
ਉਹ ਅਗਲਾ ਸਾਨੂੰ ਰੋਕ ਕੇ ਬਹਾ ਦੇਵੇ, ਉਹ ਕੰਮ ਨਾ ਕਰੋ।
ਉਹ ਤਾਂ ਗੱਲ ਸਹੀ। ਜਾਇਜ਼ ਜਿਹਾ ਮੁੱਲ ਦੱਸ ਦੇ।
ਹਾਂ ਇਹ ਵੀਰੇ 40,000 ਦੇ ਦਾਂਗੇ।
ਲਓ ਬਈ, ਜਮਾਂ ਜਾਇਜ਼ ਮੁੱਲ 40,000 ਦੀ।
ਲੈ ਬਾਕੀ ਵੀਰੇ ਲੈ ਸਾਊ ਸੀ ਲੈ
15 ਕਿਲੋ ਦੁੱਧ ਸੀ ਬਾਈ ਕਹਿੰਦਾ ਕੰਡੇ ਵਾਲਾ, ਸਾਊ ਸੀਲ ਪੂਰੀ ਆ, 1.5 ਮਹੀਨੇ ਦੀ ਸੂਈ ਆ, ਅੱਜ ਹੀਟ ਚ ਆਈ ਆ।
ਲੈ
ਹੀਟ ਚ ਬਾਈ ਕਹਿੰਦਾ।
ਆਪਣੇ ਕੋਲ ਵੀਰੇ ਮਾਲਕਾਂ ਦੇ ਘਰ ਦੀ ਵੀਡੀਓ ਵੀ ਹੈਗੀ ਆ, ਉਹਨਾਂ ਟੀਕਾ ਬਹੁਤ ਵਧੀਆ ਲਵਾਇਆ ਸੀ, ਉਹਨਾਂ ਨੇ ਬੱਸੀ ਰੱਖ ਲਈ ਚੈਂਪੀਅਨ ਦਾ ਟੀਕਾ।
ਅੱਛਾ, ਜਿਹੜੀ ਇਹਦੇ ਮਗਰ ਵੱਛੀ ਸੀ।
ਹਾਂ ਚੈਂਪੀਅਨ ਦਾ ਟੀਕਾ ਲਵਾਇਆ ਸੀ ਉਹਨਾਂ ਨੇ, ਬੱਸੀ ਰੱਖ ਲਈ, ਚਿੱਟੀ ਕਾਲੇ ਕੰਨ ਵਾਲੀ ਸੀਗੀ।
ਠੀਕ ਹੈ। ਬਾਈ ਕਹਿੰਦਾ 15 ਕਿਲੋ ਦੁੱਧ ਸੀ, ਕਿਲੋ ਦੁੱਧ ਹੀਟ ਕਰਕੇ ਘਟਾ ਗਈ ਆ। ਮੈਂ ਉਦੋਂ ਹੋਰ ਕਿਲੋ ਘੱਟ ਕਹਿਣਾ, ਬਾਈ ਕਹਿੰਦਾ 13 ਕਿਲੋ ਦੀ ਗਾਰੰਟੀ ਦੇਊਂਗਾ, ਕੰਡਾ ਬਾਲਟੀ ਆਪਦੀ ਨਾਲ ਲਿਆਵੇ। ਮਗਰੇ ਦੇ ਵੱਛੀ ਸੀ ਚੈਂਪੀਅਨ ਬੁੱਲ ਦੀ ਵੱਛੀ, ਬਾਈ ਕਹਿੰਦਾ ਉਹਨਾਂ ਨੇ ਦਿੱਤੀ ਨਹੀਂ, ਉਹ ਕਹਿੰਦੇ ਅਸੀਂ ਸੀਵਨ ਚੰਗਾ ਲਵਾਇਆ ਸੀ, ਵੱਛੀ ਨਹੀਂ ਦੇਣੀ, ਜੇ ਲਿਜਾਣੀ ਤਾਂ ਬਿਨਾਂ ਵੱਛੀ ਤੋਂ ਲੈ ਜਾ। ਪਰ ਵੀਰ ਨੇ ਲੈ ਲਈ ਆ, ਤਾਂ ਚਲੋ ਜਾਨਵਰ ਲੈਣਾ ਹੀ ਹੁੰਦਾ ਅਗਲੇ ਨੇ। ਪੂਰੀ ਭਾਰੀ ਫੁੱਲ ਵਜਨ ਵਾਲੀ ਆ, ਇਹ 40,000 ਦੀ ਦੇ ਦੇਣੀ ਆ। ਹੀਟ ਚ ਅੱਜ ਆਈ ਆ, ਭਾਵੇਂ ਅਗਲਾ ਵੀ ਜਾਂਦਾ ਹੀ ਚੈਂਪੀਅਨ ਬੁੱਲ ਦਾ ਸੀਵਨ ਲਵਾ ਲੇ। ਹਵਾਨੇ ਦੇ ਵੇਂਜ ਬਹੁਤ ਆ, ਤੁਸੀਂ ਵੇਂਜ ਤੁਹਾਨੂੰ ਦਿਸਦੀਆਂ ਹੀ ਹੋਣੀਆਂ। ਕਾਲੀ ਵੱਛੀ ਆ, ਮੱਝਾਂ ਵਰਗਾ ਦੁੱਧ ਆਊ।
15 ਕਿਲੋ ਦੁੱਧ ਵਾਲੀ ਮੱਝ ਲਓਗੇ ਕੰਡੇ ਤੇ ਜੋਖ ਕੇ 1.25 ਲੱਖ, ਲੱਖ 1.25 ਲੱਖ ਦੀ ਆਊਗੀ 15 ਕਿਲੋ ਵਾਲੀ। ਤੇ ਮੱਝ ਵਰਗਾ ਹੀ ਦੁੱਧ ਆਉਣਾ, 40,000 ਦੀ ਦੇ ਦੇਣੀ ਆ। ਫੰਡਰ ਮੱਝ ਨਾਲੋਂ ਵੀ ਘੱਟ ਮੁੱਲ ਆ। ਫੰਡਰ ਮੱਝ ਵੀ ਪੂਛ ਵਾਲੀ ਕੱਲੀ 45-50 ਹਜ਼ਾਰ ਦੀ ਵਿਕ ਜਾਂਦੀ ਆ। ਤੇ ਇਹਨੇ ਤਾਂ ਗਰਮੀਓਂ ਗਰਮੀ ਦੁੱਧ ਪਿਆਉਣਾ, 15 ਕਿਲੋ ਦੁੱਧ ਸੀ ਕੰਡੇ ਵਾਲਾ।
ਬਾਕੀ ਥੋੜੀ ਕ੍ਰਾਸ ਆ ਵੀਰੇ, ਚੱਲਣਾ ਵੀ ਗਰਮੀ ਦੇਣੀ ਆ, 5% ਕ੍ਰਾਸ ਵੀ ਹੈਗੀ ਆ।
ਹਾਂ, ਲੈ ਚੱਲ ਉਧਰ ਨੂੰ। 15 ਕਿਲੋ ਸੀ, ਕਿਲੋ ਬਾਈ ਕਹਿੰਦਾ ਹੀਟ ਕਰਕੇ ਘਟਾ ਗਈ ਆ। ਮੈਂ ਉਦੋਂ ਵੀ ਕਿਲੋ ਹੋਰ ਘੱਟ ਕਹਿ ਦਿੰਦਾ, 14 ਨਿਕਲੂਗਾ, 13 ਮੰਨ ਕੇ ਆ ਜੇ ਕੋਈ ਕੰਡਾ ਲਿਆ ਕੇ ਕੰਡੇ ਤੇ ਜੋਖ ਲੇ। ਬਾਲਟੀ ਵੀ ਬਾਈ ਕਹਿੰਦਾ ਅਗਲਾ ਆਪਦੀ ਲਿਆਵੇ, ਜੇ ਇੱਥੋਂ ਲੈਣੀ ਤਾਂ ਬਾਈ ਕਹਿੰਦਾ ਇੱਥੋਂ ਵੀ ਮਿਲ ਜੂ, ਪਰ ਬਾਲਟੀ ਤਾਂ ਇੱਥੋਂ ਲੈ ਲਓ, ਕੰਡਾ ਆਪਦਾ ਲੈ ਆਓ, ਜੋਖ ਲਿਓ। 49,000 ਦੀ ਆ, 40,000 ਦੀ, ਉਹ 49,000 ਦੀ।
ਬਾਕੀ ਵੀ ਟਾਈਮ ਵੀ ਦੱਸ ਦੇ, ਹਜੇ 2 ਕੀ ਵੱਜੇ ਆ।
ਵੀਡੀਓ ਬਣਾਉਣ ਦਾ ਸਮਾਂ 2:46 ਮਿੰਟ, 2:45 ਹੋ ਗਏ ਆ।
46, ਹਾਂ 2:45 ਹੋ ਗਏ ਵੀਰੇ।
ਸ਼ਾਮ ਦੀ ਚਵਾਈ ਚ ਅਜੇ 3.25 ਘੰਟੇ ਪਏ ਆ ਸ਼ਾਮ।
ਹਾਂ ਕਿਉਂਕਿ ਆਪਾਂ ਕਾਈ ਚੀਜ਼ ਝੂਠ ਨਹੀਂ ਬੋਲਣਾ, ਤਾਂ ਹੀ ਅਗਲੇ ਨੂੰ ਕਿਹਾ ਵੀ ਟਾਈਮ ਦਿਖਾ ਦਿਓ।
ਹਾਂ, ਨਹੀਂ ਝੂਠ ਝਾੜ ਤਾਂ ਨਹੀਂ ਮਾਰਦਾ ਇਹ, ਤਾਂ ਹੀ 6-7 ਸਾਲ ਹੋ ਗਏ ਆਪਾਂ ਨੂੰ ਵੀਡੀਓ ਬਣਾਈ ਜਾਂਦਿਆਂ ਨੂੰ, ਤੇ ਬਣਾਈ ਜਾਂਦੇ ਆ ਤੇ ਬਣਾਉਂਦੇ ਹੀ ਰਵਾਂਗੇ ਜਿੰਨਾ ਚਿਰ ਸਾਫ ਸੁਥਰਾ ਕੰਮ ਕਰਦਾ ਰਵਣਾ। ਜਮਾਂ ਜਾਇਜ਼ ਮੁੱਲ ਆ, ਇਦੂੰ ਘੱਟ ਕੌਣ ਦੇਊਗਾ? ਇਹ ਤੇ ਆ ਜਾ।
ਵੀਰੇ। ਇਹ ਵੱਛੀ ਫਾਰਮ ਚੋਂ ਲਈ ਆ, ਫੁੱਲ ਰਿਕਾਰਡ ਵਾਲੀ ਵੱਛੀ ਆ ਵੀਰੇ।
ਹੂੰ ਹੂੰ
ਉਹਨਾਂ ਨੇ ਨਿੱਕੀ ਹੁੰਦੀ ਵੱਛੀ ਲਈ ਸੀ, ਉਹਨਾਂ ਨੂੰ ਆਪਣਾ ਨਹੀਂ ਪਤਾ ਵੀ ਕਿਹੜੇ ਟੀਕੇ ਦੀ ਆ। ਉਹ ਆਪਾਂ ਬੈਠੇ ਦੇਖਣਾ ਵੀ ਕਿਹੜੇ ਟੀਕੇ ਦੀ, ਆਪਾਂ ਨੂੰ ਪਤਾ ਹੀ ਲੱਗ ਜਾਣਾਗਾ।
ਹੂੰ
ਹੁਣ ਇਹਦਾ ਲੱਗਿਆ ਗਾ 50 62 ਲੱਗਿਆ ਆ।
ਡੈਨਮਾਰਕ
ਹਾਂ ਡੈਨਮਾਰਕ ਦਾ ਵੀਰੇ। ਇਹਦੇ ਇੱਕ 5 ਤਰੀਕ ਨੂੰ ਟੀਕਾ ਲੱਗਿਆ, ਇੱਕ 6 ਤਰੀਕ ਨੂੰ ਟੀਕਾ ਲੱਗਿਆ, 2 ਟੀਕੇ ਲੱਗੇ ਹੋਏ ਆ।
ਕਿੰਨੇ ਦਿਨ ਲੈ ਜੂ?
ਹੁਣ ਮੰਨ ਕੇ ਚੱਲੋ ਵੀਰੇ 10 ਤਰੀਕ ਦੇ ਏਟੇ ਬੇਟੇ ਸੂਪੂ।
ਅੱਜ 28 ਹੋ ਗਈ,
ਹਾਂ 28 ਹੋ ਗਈ, 10-12 ਦਿਨ ਲੈ ਜੂ ਵੀਰੇ।
ਕਿੰਨਾ ਕੁ ਦੁੱਧ ਦੇ ਦੂ?
ਵੀਰੇ ਦੁੱਧ ਨੇ ਬੱਸੀ ਨੇ ਪਹਿਲੇ ਸੂਏ ਦਿੱਤਾ 17 ਕਿਲੋ, ਦੂਜੇ ਸੂਏ ਇਹ ਵੀ ਮੂੰਹੋਂ 6 ਦੰਦ ਆ, ਸਿੱਗੀ ਆ ਵੀਰੇ।
ਸਿੱਗੀ ਜੈ ਜੈ ਮੁੱਲ
ਇਹਦਾ ਮੁੱਲ ਵੀਰੇ 60,000।
ਕੱਢ ਬਾਹਰ ਨੂੰ। ਮਾਨਤਾਨ
ਮਾਨਤਾਨ ਵੀ ਕਰ ਦਾਂਗੇ, ਕੋਈ ਗੱਲ ਨਹੀਂ।
60,000 ਦੀ ਦੇ ਦੇਣੀ ਆ, ਮੂੰਹ ਤੋਂ 6 ਦੰਦ ਆ। ਫਾਰਮ ਚੋਂ ਵੱਛੀ ਲਈ ਆ, ਬਾਈ ਕਹਿੰਦਾ ਉਹਨਾਂ ਨੇ ਛੋਟਾ ਬੱਚਾ ਲਿਆ ਸੀ, ਇਹ ਨਹੀਂ ਪਤਾ ਕਿਹੜੇ ਸੀਵਨ ਦੀ ਆਪ, ਉਹ ਅਗਲਾ ਆਪ ਦੀ ਜੱਜਮੈਂਟ ਲਾ ਲੇ। ਪਰ ਅੱਗੇ ਡੈਨਮਾਰਕ ਦਾ ਸੀਵਨ ਲੱਗਾ 5062, 5062 ਤੋਂ ਗੱਭਣ ਇੱਕ 5 ਤਰੀਕ ਨੂੰ ਇਹ ਆਈ ਹੋਈ, ਇੱਕ 6 ਨੂੰ।
50 ਬਾਅਦ ਆ ਵੀਰੇ। ਹਾਂ ਇੱਕ ਸਹੀ ਵੀਰੇ,
ਅੱਜ 28 ਤਰੀਕ ਹੈ, ਮਹੀਨਾ ਕੱਤਗਾ, 3 ਦਿਨ ਆ ਪਏ, ਅੱਜ ਵਾਲਾ ਤਾਂ ਦਿਨ ਗਿਆ, 29, 30, 31, 3 ਦਿਨ ਇਹ, 5 ਦਿਨ ਉੱਪਰਲੇ ਲਾ ਲਓ, 8-9 ਦਿਨ ਬਣਦੇ ਆ, ਜੇ 6 ਨਾਲ 9 ਬਣਦੇ ਆ, 5 ਨਾਲ 8 ਬਣਦੇ ਆ। 10 ਦਿਨਾਂ ਦੇ ਅੰਦਰ ਬਾਹਰ ਬਾਈ ਕਹਿੰਦਾ ਸੂ ਪਊਗੀ। 8 ਹਫ਼ਤੇ ਦੀ ਕੱਚੀ ਮੰਨ ਲਓ, ਕੋਈ ਹਫ਼ਤੇ ਵੀ ਸੂ ਸਕਦੀ ਆ ਤੇ ਕੋਈ 3 ਦਿਨ ਉੱਪਰ ਵੀ ਲੈ ਸਕਦੀ ਆ। 17 ਕਿਲੋ ਦੁੱਧ ਦਿੱਤਾ ਬਾਈ ਕਹਿੰਦਾ ਪਹਿਲਾਂ ਨੇ।
ਖੁੱਲੀ ਫਿਰਦੀ ਆ ਵੀਰੇ, ਦੇਖ ਲਓ।
ਬਾਕੀ ਵਜਨ ਬਹੁਤ ਆ। 60 ਦੀ, 60 ਦੀ ਬਾਈ ਕਹਿੰਦਾ ਦੇ ਦੇਣੀ ਆ, 60 ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦੂ।
ਹਾਂ 60 ਵੀਰੇ,
ਰੱਸਾ ਬਾਈ ਨੇ ਲਾਹਤਾ, ਫਾਰਮ ਚੋਂ ਆਈ ਆ, ਫਿਰ ਐਂ ਖੁੱਲੀ ਆਈ ਆ ਤੇ ਖੁੱਲੀ ਬਾਈ ਨੇ ਛੱਡਤੀ ਆ। ਤੇ ਜੇ ਉਹੀ ਕਿਤੇ ਘਰ ਵਾਲੀ ਵੱਛੀ ਹੁੰਦੀ ਤੇ ਸੰਗਲ ਲਾਹਿਆ ਹੁੰਦਾ, ਤੁਹਾਨੂੰ ਉਹਨੇ ਛੜੱਪੇ ਸੁੱਟ ਦੇਣੇ ਸੀ।
ਛਾਲਾਂ ਮਾਰਨੀਆਂ ਸੀ ਉਹਨੇ।
ਪਰ ਮੈਂ ਮੁੱਲ ਵੀ ਜਾਇਜ਼ ਆ, ਵੱਛੀ ਵੀ ਗੋਲ ਮਟੋਲ ਆ, ਪੂਰੀ ਭਾਰੀ ਜਾਨ ਵਾਲੀ ਆ। 60,000 ਚੋਂ ਮਾਨ ਤਾਨ ਹੋ ਜੂ। ਚਾਰ ਹੀ ਥਣ ਆ, ਗੁਲਾਬੀ ਹੱਥ ਦੀ ਚਵਾਈ ਵਾਲੇ। ਆਪ ਪਤਾ ਨਹੀਂ ਕਿਹੜੇ ਸੀਵਨ ਦੀ ਆ, ਡੈਨਮਾਰਕ ਤੋਂ ਅੱਗੇ ਗੱਭਣ ਆ, ਜਰਸੀ ਦਾ ਸੀਵਨ ਲੱਗਾ।
ਮਖਣੀ ਤਾਂ ਮੇਰਾ ਮੋਹ ਕਰਨ ਲੱਗੀ, ਮੇਰੇ ਵੱਲੀ ਨੂੰ ਆ ਗਈ ਸੀਗੀ। ਦੁਬਾਰਾ ਫੇਰ ਵੇਖ ਲਓ, ਵਹਿੜ ਚੰਗੀ ਆ। ਜੇ ਕੋਈ ਚੰਗਾ ਬੰਦਾ ਜਰਸੀ ਚੰਗੀ ਰਾਜੀ ਲੈਣ ਦਾ ਚਾਹਵਾਨ ਹੋਵੇ ਚੰਗੇ ਦੁੱਧ ਵਾਲੀ, ਤੇ 60,000 ਇਹਦਾ ਮੁੱਲ ਹੈ, ਮਾਣ ਤਾਣ ਹੋ ਜੂ। ਡੈਨਮਾਰਕ ਦਾ ਸੀਮਨ ਲੱਗਿਆ ਜਿਹਤੋਂ ਗੱਭਣ, ਡੇਟ ਮੁਤਾਬਕ ਹਫਤਾ ਪਿਆ।
ਦੁੱਧ ਫੇਰ ਉਹੀ ਆਂਦਾ, ਅਗਲਾ 20 ਵੀ ਲੈ ਸਕਦਾ, 10 ਵੀ ਲੈ ਸਕਦਾ।
ਹਾਂ, ਇਹ ਵੀ ਗੱਲ।
ਦੁੱਧ ਨੂੰ ਹੁਣ ਅਗਲੇ ਨੇ ਸਾਂਭੀ ਹੋਈ ਆ, ਜੇ ਐ ਸਾਂਭੀ ਜਾਵੇ ਫਿਰ ਤਾਂ 20 ਕਿਲੋ ਦੇ ਦੂਗੀ।
ਮਾਣ ਤਾਣ ਹੋ ਜੂ, ਕੋਈ ਚੱਕਰ ਨਹੀਂ। ਬਾਈ ਕਹਿੰਦਾ ਹੋ ਸਕਦਾ ਦੁੱਧ 20 ਪਿਆ ਜੇ, ਹੋ ਸਕਦਾ 10 ਵੀ ਰਹਿ ਜੇ। ਬਾਈ ਕਹਿੰਦਾ ਜਿਵੇਂ ਅਗਲਿਆਂ ਨੇ ਪਿਛਲੇ ਪਰਿਵਾਰ ਨੇ ਸਾਂਭੀ ਆ, ਆਈਂ ਅਗਲਾ ਦਾਣਾ ਦਾ ਆਪਾਂ ਸੂਈ ਨੂੰ ਪਾ ਲੂਗਾ ਤੇ ਆਪੇ ਬਾਈ ਕਹਿੰਦਾ ਦੁੱਧ 20 ਪਿਆ ਜੂਗੀ, ਤੇ ਨਹੀਂ ਫਿਰ ਬਾਈ ਕਹਿੰਦਾ 10 ਕਿਲੋ ਤਾਂ ਕਿਤੇ ਗਿਆ ਨਹੀਂਗਾ। ਅੱਜ ਦੀ ਵੀਡੀਓ ਦੇ ਵਿੱਚ ਰਮਣੇ ਦੀਆਂ ਗੱਲਾਂ ਸਿੱਧੀਆਂ ਹੀ ਹੁੰਦੀਆਂ ਜਮਾਂ। ਨਹੀਂ, ਆਮ ਵਪਾਰੀ ਘੱਟ ਦੁੱਧ ਵਾਲੀ ਗੱਲ ਨਹੀਂ ਕਰਦੇ ਹੁੰਦੇ, ਪਰ ਰਮਣਾ ਤਾਂ ਨਾਲ 10 ਦੀ ਵੀ ਆਵਾਜ਼ ਦੇ ਦਿੰਦਾ ਹੁੰਦਾ। ਤੇ ਜੇ ਤੁਸੀਂ ਸੇਵਾ ਕਰ ਲਓਗੇ ਤਾਂ ਆਪੇ ਪਿਆ ਜੂਗੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।